ਪੁਲਿਸ ਮੁਲਾਜ਼ਮ ਦੀ ਪਤਨੀ ਅਤੇ ਬੇਟੀ ਹੋਈ ਲੁੱਟ ਦਾ ਸ਼ਿਕਾਰ। ਜਗਰਾਉਂ ਦੇ ਸ਼ੇਰਪੁਰਾ ਰੋਡ ਫਾਟਕਾਂ ਦੇ ਨੇੜੇ ਸ਼ਨੀਵਾਰ ਸ਼ਾਮ ਮੋਟਰਸਾਈਕਲ ਸਵਾਰ ਦੋ ਲੁਟੇਰਿਆਂ ਵੱਲੋਂ ਸਕੂਟਰੀ ਸਵਾਰ ਦੋ ਮਹਿਲਾਵਾਂ ਨੂੰ ਨਿਸ਼ਾਨਾ ਬਣਾਉਂਦਿਆਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪ੍ਰਤੱਖਦਰਸ਼ੀਆਂ ਅਨੁਸਾਰ ਲੁਟੇਰੇ ਉਹਨਾਂ ਦਾ ਬੈਗ ਖੋਹ ਕੇ ਫਰਾਰ ਹੋ ਗਏ, ਜਿਸ ਵਿੱਚ 10 ਤੋਂ 12 ਹਜ਼ਾਰ ਰੁਪਏ, ਦੋ ਮੋਬਾਈਲ ਫੋਨ ਸੀ। ਜ਼ਿਕਰਯੋਗ ਹੈ, ਘਟਨਾ ਦਾ ਸ਼ਿਕਾਰ ਹੋਈਆਂ ਸਕੂਟਰੀ ਸਵਾਰ ਮਹਿਲਾਵਾਂ ਪੁਲਿਸ ਮਹਿਕਮੇ ਨਾਲ ਸੰਬੰਧਿਤ ਸੜਕ ਸੁਰੱਖਿਆ ਫੋਰਸ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਪੁਲਿਸ ਮੁਲਾਜ਼ਮ ਦੀ ਪਤਨੀ ਅਤੇ ਬੇਟੀ ਹਨ। ਘਟਨਾ ਨੂੰ ਅੰਜਾਮ ਦੇਣ ਵਾਲੇ ਲੁਟੇਰੇ ਨੇੜੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਏ ਹਨ ਅਤੇ ਉਹਨਾਂ ਦੀ ਇੱਕ ਤਸਵੀਰ ਵੀ ਸਾਹਮਣੇ ਆਈ ਹੈ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਲੋਕਾਂ ਵਿੱਚ ਸੁਰੱਖਿਆ ਨੂੰ ਲੈ ਕੇ ਡਰ ਦਾ ਮਾਹੌਲ ਹੈ। ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਹੈ, ਤੁਸੀਂ ਵੀ ਸੁਣੋ ਕੀ ਕਹਿਣਾ ਹੈ। ਬੱਸ ਸਟੈਂਡ ਪੁਲਿਸ ਚੌਂਕੀ ਦੇ ਮੁਖੀ ਏਐਸਆਈ ਸੁਖਵਿੰਦਰ ਸਿੰਘ ਦਾ। ਜਗਰਾਉਂ ਤੋਂ ਪੱਤਰਕਾਰ ਚਰਨਜੀਤ ਸਿੰਘ ਚੰਦ ਦੀ ਰਿਪੋਰਟ।
ਲੇਡੀਜ਼ ਸੀਗੀਆਂ, ਉਹਦੇ ਨਾਲ ਲੜਕੀ ਸੀਗੀ, ਕਰਨਦੀਪ ਕੌਰ ਸੀਗੀ। ਉਹ ਬਾਜ਼ਾਰ ਚੋਂ ਆ ਰਹੇ ਸੀਗੇ ਤੇ ਪਿੱਛੇ ਉਹਦੇ ਲੱਗ ਕੇ ਦੋ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਦਾ ਪਰਸ ਖੋਹਣ ਦੀ ਪਹਿਲਾਂ ਕੋਸ਼ਿਸ਼ ਕੀਤੀ, ਪਰ ਕਾਫੀ ਜਦੋਂ ਉਹਨਾਂ ਨੇ ਨਹੀਂ ਛੁਡਾਇਆ, ਫਿਰ ਉਹ ਝਟਕਾ ਮਾਰ ਕੇ ਲੈ ਗਏ ਜੀ। ਉਹ ਸਾਡੇ ਇੱਥੇ ਏਐਸਆਈ ਆ ਮੁੰਡਾ, ਐਸਐਸਐਫ ਜਿਹੜੀ ਆਪਣੀ ਸੜਕ ਸੁਰੱਖਿਆ ਫੋਰਸ ਤੇ ਆ, ਉਹਦੇ ਵਿੱਚ ਡਿਊਟੀ ਕਰ ਰਿਹਾ।
ਕੀ ਨਾਮ ਹੈ ਜੀ ਉਹਨਾਂ ਦਾ?
ਹਰਜੀਤ ਸਿੰਘ ਆ ਉਹਨਾਂ ਦਾ।
ਰਹਿਣ ਵਾਲੇ ਕਿੱਥੋਂ ਦੇ ਸੀਗੇ?
ਰਹਿਣ ਵਾਲੇ ਕੋਕਰੀ ਕਲਾਂ ਦੇ ਲੋਕ।
ਇਹ ਵੀਰ ਜੀ, ਜਿਹੜਾ ਇਹ ਘਟਨਾ ਹੋਈ ਹੈ, ਇਹ ਆਪਣੇ ਫਾਟਕਾਂ ਦੇ ਉਧਰ ਮੰਡੀ ਵਾਲੀ ਸਾਈਡ ਹੈ ਜਾਂ ਸ਼ਹਿਰ ਵਾਲੀ ਸਾਈਡ ਆ?
ਇਹ ਸਿਟੀ ਏਰੀਆ 'ਚ ਹੋਈ ਆ ਜੀ, ਆਪਣੇ ਜਿਹੜੀ ਪੁਰਾਣੀ ਦਾਣਾ ਮੰਡੀ ਦੀ ਸਾਈਡ।
ਭਾਜੀ, ਪਰਸ ਚ ਕੀ ਕੀ ਸੀ ਉਹ ਜਿਹੜਾ ਪਰਸ ਵਗੈਰਾ ਚ ਫੋਟੋ?
ਦੋ ਮੋਬਾਈਲ ਦੱਸਦੇ ਨੇਗੇ, 10-12 ਹਜ਼ਾਰ ਰੁਪਈਆ ਦੱਸਦੇ।
ਕੋਈ ਪਤਾ ਲੱਗਿਆ ਕੋਈ ਬੰਦਾ?
ਹਾਂਜੀ, ਸਾਨੂੰ ਲੀਡ ਮਿਲੀ ਆ, ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰ ਲਈਆਂ ਨੇਗੀਆਂ। ਕਾਫੀ ਸਾਨੂੰ ਆਸ ਆ ਵੀ ਅਸੀਂ ਜਲਦੀ
ਇਹ ਉੱਚ ਅਧਿਕਾਰੀਆਂ ਤੱਕ ਗੱਲ ਪਹੁੰਚ ਗਈ ਹੈ ਜੀ ਕੀ?
ਹਾਂਜੀ, ਸਾਰਿਆਂ ਨੂੰ ਪਤਾ ਇਹ ਗੱਲ ਦਾ, ਕੋਈ ਲੁਕੋ ਨਹੀਂ ਹੁੰਦਾ, ਪਤਾ ਹੈ। ਸਾਡੀਆਂ ਕਈ ਚਾਰ ਪੰਜ ਪਾਰਟੀਆਂ ਬਣਾਈਆਂ ਹੋਈਆਂ ਨੇਗੀਆਂ। ਐਸਐਸਪੀ ਸਾਹਿਬ ਬਹਾਦਰ ਦੇ ਹੁਕਮ ਮੁਤਾਬਕ ਉਹ ਆਪ ਇਹਦੀ ਲੀਡ ਕਰ ਰਹੇ ਨੇਗੇ ਤੇ ਉਹ ਜਿੰਨੀਆਂ ਵੀ ਹੈਗੇ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ। ਕਾਫੀ ਲੀਡ ਸਾਨੂੰ ਮਿਲ ਗਈ ਆ ਤੇ ਜਲਦੀ ਫੜ ਲਵਾਂਗੇ।
ਠੀਕ ਹੈ ਜੀ।
ਹਾਂਜੀ।
ਵਿਜੇ। ਵਿਜੇ, ਕਿੱਥੇ ਰੇੜੀ ਲਾਉਣਾ ਤੂੰ?
ਇੱਥੇ ਲਾਉਣੇ।
ਕਿਹੜੀ ਜਗ੍ਹਾ ਇਹ?
ਸ਼ੇਰਪੁਰਾ ਫਾਟਕ।
ਕੀ ਗੱਲ ਹੋਈ ਅੱਜ ਇੱਥੇ?
ਲੁੱਟ ਖੋਹ ਹੋਈ ਹੈ ਜੀ ਇੱਥੇ ਤਾਂ।
ਇਹ ਪਤਾ ਲੱਗਿਆ ਕਿਵੇਂ ਕੋਈ ਸੀਗਾ ਇੱਥੇ?
ਹਾਂਜੀ।
ਕਿੰਨੇ ਜਾਣੇ ਸੀ?
ਸੱਟ ਗਏ ਸੀ।
ਕਿੰਨੇ ਜਾਣੇ ਸੀਗੇ?
ਦੋ ਜਣੇ ਸੀ।
ਤੇ ਕਿੰਨੀ ਲੁੱਟ ਖੋਹ ਕੀਤੀ ਉਹਨਾਂ ਨੇ? ਕਿੱਥੋਂ ਖੋਇਆ ਉਹਨਾਂ ਨੇ ਸਮਾਨ?
ਬੁੜੀਆਂ ਸੀਗਾ ਜੀ ਇੱਥੇ।
ਅੱਛਾ, ਬੁੜੀਆਂ ਸੀ। ਕੀ ਖੋ ਕੇ ਲੈ ਗਿਆ ਤੂੰ?
ਮੋਬਾਈਲ ਤੇ ਪੈਸੇ।
ਪੈਸੇ। ਕਿੱਧਰ ਨੂੰ ਭੱਜੇ, ਪਤਾ ਲੱਗਿਆ?